ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਆਪਾਂ ਪਹੁੰਚੇ ਬਾਈ ਪਿੰਡ ਠੱਠੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਮਿੰਟੂ ਤੋਂ ਪੁੱਛਦੇ ਆ। ਬਾਈ ਮਿੰਟੂ ਦਾ ਵਪਾਰ ਦਾ ਕੰਮ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਆ ਜਾਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਕੀ ਡਿਟੇਲ ਆ ਮੱਝ ਦੀ ਅੱਜ ਦੀ?
ਡਿਟੇਲ ਵੀਰੇ ਤੀਜਾ ਸੂਆ, ਠੀਕ ਆ? ਤੇ ਚੌਥਾ ਦਿਨ ਅੱਜ ਸੂਈ ਨੂੰ ਆ।
ਹਾਂਜੀ। 4 ਦਿਨ ਹੋ ਗਏ ਸੂਈ ਨੂੰ।
ਹਾਂਜੀ, 9 ਲੀਟਰ ਬੋਲਾ ਨੈਟ ਤਿਆਰ ਆ।
ਠੀਕ ਠੀਕ ਹੋ ਜੀ। ਤੇ ਮਗਰ ਕੀ ਹੈ ਵੀਰੇ ਇਹਦੇ?
ਮਗਰ ਕੱਟਾ।
ਮਗਰ ਕੱਟਾ ਆ ਰਿਹਾ ਵੀਰੇ ਇਹਦਾ ਬੱਚਾ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕੱਟਾ ਬਾਈ। ਤੇ ਮਾੜਾ ਜਿਹਾ ਤੋਰਾ ਵਿਖਾ ਦਿਓ ਬਾਈ ਜੀ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਲੰਮੇ ਥਣ ਆ, ਮੋਟਾ ਥਣ ਆ, ਬਹੁਤ ਵਧੀਆ ਮੱਝ ਆ ਬਾਈ, ਚੰਗੀ ਹਾਈਟ ਦੀ ਹੈ, ਚੰਗੀ ਭਰੀ ਹੋਈ ਆ ਬਾਈ। ਥਣ ਬੰਨੇ ਦੀ ਬਹੁਤ ਜ਼ਿਆਦਾ ਚੰਗੀ ਆ। ਸੁਬਾਹ ਚਵਾਈ ਕਿੰਨੇ ਵਜੇ ਕੀਤੀ ਸੀ ਬਾਈ ਜੀ ਆਪਾਂ ਇਹਦੀ?
6:30 ਬਾਈ।
ਸੁਬਾਹ ਚਵਾਈ 6:30 ਆ ਬਾਈ। ਹਵਾਨਾ ਤੁਸੀਂ ਚੈੱਕ ਕਰ ਹੀ ਸਕਦੇ ਹੋ, ਮੂੰਹ ਮੱਥੇ ਹੀ ਬਹੁਤ ਜ਼ਿਆਦਾ ਸੋਹਣੀ ਆ ਬਾਈ, ਦੇਖ ਹੀ ਸਕਦੇ ਹੋ। ਬਾਈ ਜੀ ਕੀ ਮੁੱਲ ਕਰਦੇ ਆ ਜੀ ਆਪਾਂ ਇਹਦਾ?
95,000 ਮੁੱਲ ਕਰਦੇ ਬਾਈ ਜੀ।
ਬਾਈ 95,000 ਰੁਪਇਆ ਮੁੱਲ ਕਰਦੇ, ਮਾਣ ਕੀਤਾ ਜਾਊਗਾ ਜੀ?
ਹਾਂਜੀ।
ਮਾਣ ਕੀਤਾ ਜਾਊਗਾ। ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ।
95011 87379 ਜੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
95011 87379।
ਠੀਕ ਹੋ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਮੱਝ ਚਾਹੀਦੀ ਹੋਵੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।